ਗੁਰੂ ਕੈ ਜਨਮ ਮਰਨ ਦੁਖ ਜਾਈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਂਦ ਸਾਉ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਉ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾਂ। ਮਨ ਰੀ ਕੌਣ ਕਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ। ਮਨ ਰੀ ਕੌਣ ਕਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਹ ਰਚਿਓ, ਰਾਮ ਭਗਤ ਨਹੀਂ ਕੀਨੀ। ਰਹਾਉ। ਮੁਕਤ ਪੰਥ ਜਾਣੋ ਤੈ ਨਾਹਨ, ਧਨ ਜੋਰ ਨ ਕੋ ਧਾਇ। ਅੰਤ ਸੰਕਾਉ ਨਹੀਂ ਦੀਨਾ, ਬਿਰਥਾ ਆਪ ਬੰਧਾਇ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜੋ ਕਸ ਗਿਆਨਾ। ਘਾਟੀ ਮੈਂ ਨਿਰੰਜਨ ਤੀਰ, ਤੈ ਖੋਜਤ ਉਦਿਆਨ। ਬਹੁਤ ਜਨਮ ਭਰਮ ਤੈ ਹਾਰਿਓ, ਅਸਤਰ ਮਤ ਨਹੀਂ ਪਾਈ। ਮਾਨਸ ਦੀ ਭਾਈ ਪਦ ਹਰ ਭਜ, ਨਾਨਕੀ ਬਾਤ ਬਤਾਈ। ਬਹੁਤ ਜਨਮ ਭਰਮ ਤੈ ਹਾਰਿਓ, ਅਸਤਰ ਮਤ ਨਹੀਂ ਪਾਈ। ਮਾਨਸ ਦੀ ਭਾਈ ਪਦ ਹਰ ਭਜੇ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।